ਸੋ ਲੋਕ ਸਭਾ 2024 ਦੀਆਂ ਚੋਣਾਂ ਦਾ ਨਤੀਜਾ ਜਿਹੜਾ ਆ ਜਲੰਧਰ ਵਿਖੇ ਸਾਹਮਣੇ ਆ ਚੁੱਕਾ। ਸਭ ਤੋਂ ਜ਼ਿਆਦਾ ਹੌਟ ਸੀਟ ਮੰਨੀ ਜਾ ਰਹੀ ਸੀ ਜਲੰਧਰ ਪੰਜਾਬ ਦੇ ਵਿੱਚ, ਤੇ ਨਤੀਜੇ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਸ਼ੁਰੂ ਤੋਂ ਹੀ ਲੀਡ ਕਰ ਰਹੇ ਨੇ ਔਰ ਲੀਡ ਉਹਨਾਂ ਦੀ ਜਿਹੜੀ ਆ ਬਰਕਰਾਰ ਹੈ ਔਰ ਸਮਰਥਕਾਂ ਦੇ ਵਿੱਚ ਇੱਕ ਭਾਰੀ ਉਤਸ਼ਾਹ ਆ। ਗੱਲਬਾਤ ਕਰਦੇ ਨਜ਼ਰ ਆਵਾਂਗੇ। ਮੈਮ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ, ਚਰਨਜੀਤ ਸਿੰਘ ਚੰਨੀ ਜਿਹੜੇ ਨੇ ਲਗਾਤਾਰ ਲੀਡ ਤੇ ਬਣੇ ਹੋਏ ਨੇ?
ਬਹੁਤ ਵਧੀਆ ਮਹਿਸੂਸ ਹੁੰਦਾ ਪਿਆ। ਜਿਹੜੀ ਮਿਹਨਤ ਵਰਕਰਾਂ ਨੇ, ਐਮਐਲਏ ਸਾਹਿਬਾਨ ਨੇ ਕੀਤੀ ਸੀ, ਇੱਕ ਇੱਕ ਵਰਕਰ ਕਹਿੰਦੇ ਸੀ ਚੰਨੀ ਦੀ ਲਹਿਰ, ਉਹ ਲਹਿਰ ਅੱਜ ਪਤਾ ਚੱਲਦੀ ਆ। ਕਹਿੰਦੇ ਸੀ ਨਾ ਕਾਂਗਰਸੀਏ, ਕਹਿੰਦੇ 1 ਲੱਖ ਤੋਂ ਜਾਵਾਂਗੇ, ਰਾਤੀ ਕਿਸੇ ਨੇ ਲਾਈਵ ਪਾਇਆ, ਕਹਿੰਦੇ ਹੁਣ ਕਹਿੰਦੇ ਜਿੱਤਾਂਗੇ ਪਰ ਪਤਾ ਨਹੀਂ ਕਿੰਨੀ ਲੀਡ ਤੇ ਹੁਣ ਲੀਡ ਸਾਡੀ ਦੱਸਦੀ ਪਈ ਆ। ਜੋ ਚੰਨੀ ਸਾਹਿਬ ਦਾ ਆਪਾਂ ਰੀਲ ਚਲਾਈ ਸੀ, ਚੰਨੀ ਸਾਹਿਬ ਕਰਦੇ ਮਸਲੇ ਹੱਲ, ਹੁਣ ਮਸਲੇ ਹੱਲ ਜਲੰਧਰ ਦੇ ਚੰਨੀ ਸਾਹਿਬ ਕਰਨਗੇ, ਕਿਉਂਕਿ ਵਰਕਰ ਕਹਿੰਦੇ ਬਾਹਰੋਂ ਆਇਆ, ਚੰਨੀ ਸਾਹਿਬ ਬਾਹਰੋਂ ਨਹੀਂ ਆਏ, ਚੰਨੀ ਸਾਹਿਬ ਇੱਥੇ ਦਿਲਾਂ 'ਚ ਵਸ ਗਏ ਆ, ਨਿਕਲਣੇ ਨਹੀਂ ਹੁਣ ਜੀ। ਬਹੁਤ ਵਧੀਆ ਮਹਿਸੂਸ ਕਰਦੇ ਪਏ ਆ। ਬਹੁਤ ਧੰਨਵਾਦ ਅਸੀਂ ਵੋਟਰਾਂ ਸਪੋਰਟਰਾਂ ਦਾ ਜਿਨ੍ਹਾਂ ਨੇ ਇੰਨੀ ਮਿਹਨਤ ਧੁੱਪ ਦੇ ਵਿੱਚ ਕੀਤੀ। ਵਰਕਰ ਨੂੰ ਵੀ ਕ੍ਰੈਡਿਟ ਜਾਂਦਾ ਵਾ, ਸਾਰੀ ਪਾਰਟੀ ਨੂੰ ਵੀ ਜਾਂਦਾ ਪਿਆ। ਧੰਨਵਾਦ ਜੀ।
ਲੱਗਦਾ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਜੇਕਰ ਪਾਰਟੀ ਨਾ ਛੱਡਦੇ ਤਾਂ ਉਹ ਜਿੱਤ ਜਾਂਦੇ?
ਉਹ ਛੱਡ ਦੋ ਜੀ, ਰਿੰਕੂ ਦੀ ਗੱਲ ਕਰੋ ਹੀ ਨਾ। ਰਿੰਕੂ ਪਹਿਲਾਂ ਆਪ ਚ, ਫਿਰ ਬੀਜੇਪੀ ਚ, ਠੀਕ ਨਹੀਂ? ਉਹ ਅਸੀਂ ਉਹਨਾਂ ਨੂੰ ਜ਼ੀਰੋ ਕਰਤਾ ਜੀ, ਜ਼ੀਰੋ ਵਾ ਸਾਡੇ ਵਾਸਤੇ ਉਹ। ਰਿੰਕੂ ਝਾੜੂ ਤੋਂ ਹੀ ਖਿਲਾਰਤਾ ਤੇ ਬੀਜੇਪੀ ਵੀ ਖਿੱਲਰ ਗਈ ਆ। ਹੁਣ ਚੰਨੀ ਚੰਨੀ ਆ, ਹੋਰ ਕੁਝ ਵੀ ਨਹੀਂ ਹੈਗਾ ਜੀ।
ਉਹ ਤਾਂ ਸੈਂਟਰ ਵਿੱਚ ਵੀ ਇੰਡੀਆ ਆ ਰਹੀ ਆ। ਲੋਕਤੰਤਰ ਜਿੱਤਿਆ, ਲੋਕਤੰਤਰ ਦੀ ਜਿੱਤਿਆ, ਡਿਕਟੇਟਰਸ਼ਿਪ ਹਾਰ ਗਿਆ ਆ।
ਇੱਕ ਤਰਫਾ ਫੈਸਲਾ, ਇੱਕ ਤਰਫਾ, ਇੱਕ ਤਰਫਾ ਫੈਸਲਾ ਅੱਜ।
ਤੁਹਾਡੀ ਚੰਨੀ ਸਾਹਿਬ ਨਾਲ ਇਸ ਤੋਂ ਬਾਅਦ ਕੋਈ ਗੱਲ ਹੋਈ ਉਹਨਾਂ ਦੇ, ਉਹ ਕਿਹੋ ਜਿਹਾ ਮਹਿਸੂਸ ਕਰ ਰਹੇ ਨੇ?
ਮੈਮ ਆਏ ਸੀ ਜੀ ਹੁਣੇ, ਮਿਸਿਸ ਚੰਨੀ, ਬਹੁਤ ਵਧੀਆ ਮਹਿਸੂਸ ਕਰਦੇ ਪਏ ਆ। ਜਿਹੜੇ ਕਹਿੰਦੇ ਸੀ ਨਾ ਬਾਹਰੋਂ ਆਇਆ, ਬਾਹਰੋਂ ਆਇਆ, ਵਰਕਰਾਂ ਦੀ ਆਵਾਜ਼ ਤਾਂ ਸੁਣੋ, ਬਾਹਰੋਂ ਨਹੀਂ ਆਇਆ, ਉਹ ਇੱਥੋਂ ਦਾ ਹੀ ਆ। ਉਹਨਾਂ ਨੇ ਕੰਮ ਕੀਤੇ ਸੀ 3 ਮਹੀਨੇ ਸੀਐਮ ਦੇ।
ਜਿਹਨੂੰ ਪੰਜਾਬ ਦਾ ਸੀਐਮ ਬਣਾਤਾ, ਉਹ ਕਦੀ ਬਾਹਰਲਾ ਕਦੀ ਹੋ ਸਕਦਾ ਆ?
ਉਹ ਦਿਲਾਂ 'ਚ ਵਸਦਾ ਸਾਡੇ।
ਉਹਨਾਂ ਦਾ ਸਾਰਾ ਪੰਜਾਬ ਆ।
ਬਹੁਤ ਵਧੀਆ, ਚੰਗੇ ਹੋ, ਚੰਗੇ ਚੈਨਲ ਹੋ।
ਧੰਨਵਾਦ ਜੀ।
ਜਿਹੜਾ ਗੋਦੀ ਮੀਡੀਆ ਨਾ ਇਹ ਤੋਂ ਤਾਂ ਰੱਬ ਬਚਾਏ। ਚੰਗੀ ਪੱਤਰਕਾਰਤਾ ਕਰੇ ਕਰੋ, ਉਹ ਲੋਕ ਤੁਹਾਨੂੰ ਦਿਖਣਗੇ। ਅੱਜ ਜਿਹੜੀ ਤੁਹਾਡੀ ਪੱਤਰਕਾਰਤਾ ਨੂੰ ਸਲੂਟ ਹੈ, ਜਿਹੜਾ ਗੋਦੀ ਮੀਡੀਆ ਉਹ ਹਾਰ ਗਿਆ।
ਹਾਰ ਗਿਆ, ਗੋਦੀ ਮੀਡੀਆ ਹਾਰ ਗਿਆ।
ਅੱਜ ਤੁਸੀਂ ਵੀ ਦੇਖ ਲਓ, ਫੈਸਲਾ ਇੱਕ ਤਰਫੀ ਹੋ ਗਿਆ ਕਿ ਨਹੀਂ ਹੋ ਗਿਆ? ਲੱਖ ਤੋਂ ਉੱਪਰ ਲੀਡ ਕਰ ਲਈ ਨਾ ਆਪਾਂ ਬਸ। ਇਹੀ ਬਹੁਤ।
ਭਾਈ ਜੀ, ਮੋਦੀ ਪਹਿਲਾਂ ਭਜਾਇਆ ਸੀਗਾ ਪੰਜਾਬ ਚੋਂ, ਹੁਣ ਇੰਡੀਆ ਚੋਂ ਵੀ ਬਾਹਰ ਕਰਨਾ ਉਹਨੂੰ। ਪਹਿਲਾਂ ਪੰਜਾਬ ਚੋਂ ਭਜਾਇਆ ਸੀਗਾ ਚੰਨੀ ਸਾਹਿਬ ਨੇ, ਹੁਣ ਉਹਨੂੰ ਇੰਡੀਆ ਚੋਂ ਵੀ ਬਾਹਰ ਕਰਨਾ ਅਸੀਂ।
ਤੁਸੀਂ ਯੰਗ ਜਨਰੇਸ਼ਨ ਹੋ, ਯੂਥ ਹੋ, ਤੁਹਾਡੇ ਨਾਲ ਦੇ ਜਿਹੜੇ ਤੁਹਾਡੇ ਦੋਸਤ ਨੇ, ਸਾਰਿਆਂ ਦਾ ਕੀ ਵਿਚਾਰ ਹੈ ਚੰਨੀ ਸਾਹਿਬ?
ਸਾਡਾ ਤਾਂ ਵਿਚਾਰ, ਅਸੀਂ ਚੰਨੀ ਸਾਹਿਬ ਦੇ ਹਲਕੇ ਤੋਂ ਆ, ਸਾਡੇ ਹਲਕੇ 'ਚ ਵਧੀਆ ਕੰਮ ਕੀਤੇ ਨੇ।
ਹੁਣ ਜਲੰਧਰ ਵੀ ਚੰਨੀ ਸਾਹਿਬ ਦੇ ਨਾਲ ਹੈ, ਜਿੱਤ ਸਾਡੀ ਹੋ ਚੁੱਕੀ ਹੈ, ਐਲਾਨ ਸਾਡਾ ਹੋ ਜਾਣਾ ਹੈ। ਸਾਡੀ ਜਿੱਤ।
ਤੁਹਾਡੇ ਚੰਨੀ ਸਾਹਿਬ ਨਾਲ ਕੋਈ ਗੱਲ ਹੋਈ ਇਸ ਜਿੱਤ ਤੋਂ ਬਾਅਦ ਜਾਂ ਫਿਰ ਫੈਸਲੇ ਆਉਣ ਤੋਂ ਬਾਅਦ?
ਨਹੀਂ, ਅਸੀਂ ਹੁਣ ਬਾਹਰ ਹੀ ਆ ਕੇ ਹਲੇ ਰੁਕੇ ਹੀ ਆ, ਚੰਨੀ ਸਾਹਿਬ ਆਣਗੇ।
ਤੁਸੀਂ ਉਹਨਾਂ ਦੇ ਸਵਾਗਤ ਲਈ ਖੜੇ ਹੋ ਇੱਥੇ?
ਸਵਾਗਤ ਲਈ ਖੜੇ ਆ
ਸਵਾਗਤ ਲਈ ਖੜੇ ਆ ਜੀ।
ਅਸੀਂ ਚੰਨੀ ਸਾਹਿਬ ਦੀ ਟੀਮ ਚੋਂ ਹੀ ਆ ਅਸੀਂ।
ਜਿਹੜੇ ਦਲ ਬਦਲੂ ਸੀ ਨਾ ਪੰਜਾਬ ਦੇ ਵਿੱਚੋਂ, ਦਲ ਬਦਲੂ ਵਾਲਾ ਸਫਾਇਆ ਹੋ ਗਿਆ ਹੈ। ਘਰ ਘਰ ਚੱਲੂਗੀ ਗੱਲ, ਚੰਨੀ ਜਲੰਧਰ ਸ਼ਹਿਰ ਦੇ ਕਰੂੰਗਾ ਮਸਲੇ ਹੱਲ ਔਰ ਵੋਟਰਾਂ ਨੂੰ ਔਰ
ਦਲ ਬਦਲੂਆਂ ਨੇ ਲੋਕਾਂ ਨੇ ਹਕਾਰਿਆ ਜੀ ਲੋਕ।
ਲੁਧਿਆਣੇ ਵਿੱਚ ਵੀ ਰਾਜਾ ਵੜਿੰਗ ਲੀਡ ਕਰਦੇ ਹੋਏ ਨਜ਼ਰ ਆ ਰਹੇ।
ਬਿਲਕੁਲ ਬਿਲਕੁਲ
ਜੀ, ਜਿੱਤਣਗੇ। ਦਲ ਬਦਲੂਆਂ ਦਾ ਕੋਈ ਟਿਕਾਣਾ ਥੋੜਾ ਹੁੰਦਾ, ਜੋ ਉਸ ਦਰਵਾਜ਼ੇ ਗੱਲ ਉਸ ਦਰਵਾਜ਼ੇ, ਦਲ ਬਦਲੂਆਂ ਦਾ ਕੋਈ ਟਿਕਾਣਾ ਨਹੀਂ ਹੁੰਦਾ।
ਲੁਧਿਆਣਾ ਦੇ ਵਿੱਚੋਂ ਰਾਜਾ ਵੜਿੰਗ ਵੀ ਚੰਗੀ ਲੀਡ ਨਾਲ
ਔਰ ਚੰਨੀ ਜੀ ਮਸਲੇ ਹੱਲ ਕਰਨਗੇ, ਜੋ ਵੀ ਜਲੰਧਰ ਸ਼ਹਿਰ ਦੇ ਮਸਲੇ ਔਰ ਪੂਰੇ ਨੌਂ ਵਿਧਾਨ ਸਭਾ ਹਲਕਿਆਂ ਦੇ ਜੋ ਮਸਲੇ ਹੋਣਗੇ। ਮੈਂ ਕੌਂਸਲਰ ਫਿਲੌਰ ਹੋਣ ਦੇ ਨਾਤੇ ਚੰਨੀ ਜੀ ਨੂੰ, ਉਹਨਾਂ ਵੋਟਰਾਂ ਨੂੰ ਔਰ ਸਪੋਰਟਰਾਂ ਨੂੰ ਮੈਂ ਵਧਾਈ ਦਿੰਦਾ ਆ। ਅਸੀਂ ਫਿਲੌਰ ਸ਼ਹਿਰ ਦੇ ਵਿੱਚੋਂ 17-18 ਹਜ਼ਾਰ ਵੋਟ ਦੇ ਨਾਲ ਲੀਡ ਕੀਤੀ ਆ ਔਰ ਫਿਲੌਰ ਸ਼ਹਿਰ ਦੇ ਵਾਸੀਆਂ ਨੂੰ ਵੀ ਮੈਂ ਵਧਾਈ ਦਿੰਦਾ ਆ। Thank you, ਤੁਹਾਡਾ ਵੀ ਬਹੁਤ ਬਹੁਤ thank you, ਤੁਸੀਂ ਬਹੁਤ ਦਿਨਾਂ ਦੇ ਮਿਹਨਤ ਕਰਨ ਲੱਗੇ ਹੋ ਜੀ। Thank you.
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿੰਨਾ ਭਾਰੀ ਉਤਸ਼ਾਹ ਜਿਹੜਾ ਆ ਜਿਹੜੇ ਸਮਰਥਕ ਨੇ ਉਹਨਾਂ ਦੇ ਵਿੱਚ ਆਇਆ, ਜੋ ਕਿ ਕਾਂਗਰਸ ਪਾਰਟੀ ਦੇ ਸਾਰੇ ਵੋਲੰਟੀਅਰਸ, ਸਾਰੇ ਕਾਰਜਕਰਤਾ ਜਿਹੜੇ ਨੇ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਰੀ ਹਜੂਮ ਜਿਹੜਾ ਆ ਉਹ ਉਮੜਿਆ ਆ, ਲਗਾਤਾਰ ਚੰਨੀ ਸਾਹਿਬ ਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਆਪਾਂ ਜਦੋਂ ਕੈਂਪੇਨ ਸ਼ੁਰੂ ਕੀਤੀ ਸੀ ਉਦੋਂ ਹੀ ਕਿਹਾ ਸੀ 1 ਲੱਖ ਦੀ ਲੀਡ ਤੋਂ ਵੱਧ ਕੱਢਾਂਗੇ।
ਮੈਮ, ਕਿਹੋ ਜਿਹਾ ਮਹਿਸੂਸ ਹੋ ਰਿਹਾ, ਲੀਡ ਕਰਦੇ ਹੋਏ ਨਜ਼ਰ ਆ ਰਹੇ ਲਗਾਤਾਰ ਚੰਨੀ ਸਾਹਿਬ?
ਸੌਰੀ?
ਲਗਾਤਾਰ ਚੰਨੀ ਸਾਹਿਬ ਲੀਡ ਕਰ ਰਹੇ ਨੇ ਜਲੰਧਰ ਦੇ ਵਿੱਚ, ਲੁਧਿਆਣੇ ਵਿੱਚ ਵੀ ਕਾਂਗਰਸ ਦਾ ਜਿਹੜਾ ਸਿੱਕਾ ਜੰਮਦਾ ਹੋਇਆ ਨਜ਼ਰ ਆ ਰਿਹਾ।
ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨਾਲ ਖੜਨ ਵਾਲੀ ਆ ਔਰ ਕਾਂਗਰਸ ਨੇ ਹਮੇਸ਼ਾ ਲੋਕਾਂ ਦੇ ਸਮਰਥਨ ਵਿੱਚ ਗੱਲ ਕੀਤੀ ਆ। ਸੋ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਚੰਨੀ ਸਾਹਿਬ 1 ਲੱਖ ਦੀ ਲੀਡ ਤੋਂ ਉੱਪਰ ਜਾਣਗੇ ਔਰ ਜਾ ਰਹੇ ਨੇ, ਔਰ thanks to Jalandhar ਵਾਸੀ ਜਿਨ੍ਹਾਂ ਨੇ ਹੁੰਮ ਹੁਮਾ ਕੇ ਸਾਡਾ ਸਾਥ ਦਿੱਤਾ।
ਤੇ ਜਿਹੜੇ ਲੋਕ ਕਹਿ ਰਹੇ ਸੀ ਕਿ ਚੰਨੀ ਸਾਹਿਬ ਜਿਹੜੇ ਆ ਜਲੰਧਰੋਂ ਬਾਹਰ ਦੇ ਆ, ਜਲੰਧਰ ਚ ਉਹਨਾਂ ਦੀ ਦਾਲ ਨਹੀਂ ਗਲਣੀ, ਉਹਨਾਂ ਨੂੰ ਕੀ?
ਜਲੰਧਰ ਵਾਸੀਆਂ ਨੇ ਹੀ ਜਵਾਬ ਦਿੱਤਾ ਜੀ ਇਸ ਗੱਲ ਦਾ। Thank you.
ਇਹ ਸਾਡਾ ਜਲੰਧਰ ਵਾਸੀਆਂ ਦਾ ਮੰਗ ਹੀ ਸੀਗੀ, ਅਸੀਂ ਮੰਗ ਕੇ ਲਿਆ ਚੰਨੀ ਸਾਡਾ।
ਸੋ ਭਾਰੀ ਉਤਸ਼ਾਹ ਜਿਹੜਾ ਆ ਵੋਟਰਾਂ ਦੇ ਵਿੱਚ ਨਜ਼ਰ ਆ ਰਿਹਾ, ਜਿੰਨੇ ਵੀ ਇੱਥੇ ਸਪੋਰਟਰ ਆਏ ਨੇ ਉਹਨਾਂ ਦੇ ਵਿੱਚ ਨਜ਼ਰ ਆ ਰਿਹਾ ਨੇ। ਸਰ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਜਲੰਧਰ ਦੇ ਵਿੱਚ ਆਪਣੀ ਸੀਟ ਤੇ ਫਿਰ ਦੁਬਾਰਾ ਤੋਂ ਹੱਕ ਜਮਾ ਲਿਆ ਕਾਂਗਰਸ ਪਾਰਟੀ ਨੇ?
ਦੇਖੋ, ਜੋ ਕਾਂਗਰਸੀ ਵਰਕਰਾਂ ਨੇ ਮਿਹਨਤ ਕੀਤੀ ਹੈ ਦਿਲੋਂ, ਦਿਨ ਰਾਤ ਨਹੀਂ ਦੇਖਿਆ, ਚੰਨੀ ਜੀ ਦੇ ਨਾਲ ਹੋ ਕੇ ਉਹਨਾਂ ਨੇ ਮਿਹਨਤ ਕੀਤੀ ਹੈ ਔਰ ਅੱਜ ਪੰਜਾਬ ਦੇ ਵਿੱਚ ਹੀ ਦੁਬਾਰਾ ਕਾਂਗਰਸ ਫਿਰ ਖੜੀ ਹੋ ਗਈ ਹੈ। 7-8 ਸੀਟਾਂ ਤੇ ਅਸੀਂ ਲੀਡ ਕਰ ਰਹੇ ਹਾਂ ਔਰ ਲੋਕਾਂ ਦਾ ਫਤਵਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੈ, ਲੋਕ ਸਾਡੇ ਨਾਲ ਹੈ। ਉਹਨਾਂ ਨੇ 2 ਸਾਲ ਆਮ ਆਦਮੀ ਪਾਰਟੀ ਦੇ ਦੇਖੇ ਹੈ, ਪਿਛਲੇ 5 ਸਾਲ ਸਾਡੇ ਵੀ ਦੇਖੇ ਸੀਗੇ, ਪਰ ਲੋਕਾਂ ਨੇ ਕਿਹਾ ਕਿ 5 ਸਾਲ ਇਹਨਾਂ ਦੇ ਚੰਗੇ ਸੀਗੇ ਔਰ ਅੱਜ 2 ਸਾਲਾਂ ਦੇ ਵਿੱਚ ਆਪਾਂ ਲਾ ਐਂਡ ਆਰਡਰ ਦੀ ਗੱਲ ਕੀਤੀ, ਦੜੇ ਸੱਟੇ ਦੀ ਗੱਲ ਕੀਤੀ, ਬਦਮਾਸ਼ੀ ਦੀ ਗੱਲ ਕੀਤੀ ਹੈ, ਸ਼ਰੇਆਮ ਗੋਲੀਆਂ ਚੱਲਦੀਆਂ। ਅੱਜ ਜੇ ਆਪਾਂ ਨਗਰ ਨਿਗਮ ਦੀ ਗੱਲ ਕਰ ਲਈਏ, ਸਫਾਈ ਦੀ ਵਿਵਸਥਾ ਦੇਖ ਲਈਏ, ਸੀਵਰੇਜ ਦੀ ਗੰਦਾ ਪਾਣੀ ਆ ਰਿਹਾ ਹੈ, ਆਰਟੀਓ ਦਫ਼ਤਰ ਦੀ ਗੱਲ ਕਰ ਲਈਏ, ਕਿਸੇ ਦਾ ਲਾਇਸੈਂਸ ਨਹੀਂ ਸੀ ਬਣ ਰਿਹਾ 2 ਸਵਾ 2 ਸਾਲਾਂ ਤੋਂ, ਕਿਸੇ ਦੀ ਆਰਸੀ ਨਹੀਂ ਸੀ ਬਣ ਰਹੀ। ਇਸ ਕਰਕੇ ਲੋਕਾਂ ਨੇ ਅੱਜ ਚੰਨੀ ਜੀ ਨੂੰ ਫਤਵਾ ਦਿੱਤਾ ਔਰ ਜਿਹੜੇ ਕੰਮ ਰੁਕੇ ਲੋਕਾਂ ਦੇ, ਉਹ ਅਸੀਂ ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਚਰਨਜੀਤ ਸਿੰਘ ਚੰਨੀ ਹੋਰਾਂ ਨਾਲ ਤੁਸੀਂ ਵੀ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਸੀ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਵਿੱਚ। ਤੁਹਾਡੀ ਮਿਹਨਤ ਜਿਹੜੀ ਹੈ ਸਫਲ ਹੋਈ, ਕਿੱਦਾਂ ਲੱਗਦਾ?
ਦੇਖੋ, ਮੈਂ ਤੇ ਪਹਿਲਾਂ ਹੀ ਕਿਹਾ, ਕਾਂਗਰਸੀ ਵਰਕਰਾਂ ਨੇ ਪੂਰਾ ਦਿਲੋਂ ਜਾਨ ਜ਼ੋਰ ਲਾਇਆ, ਜਿਹਦੇ ਸਦਕੇ ਅੱਜ ਅਸੀਂ ਚੰਨੀ ਜੀ ਨੂੰ ਅੱਗੇ ਲੈ ਕੇ ਆਏ ਹਾਂ। ਔਰ ਕਾਂਗਰਸੀ ਵਰਕਰਾਂ ਦਾ ਉਤਸ਼ਾਹ, ਕਾਂਗਰਸੀ ਵਰਕਰਾਂ ਦਾ ਪਿਆਰ, ਅਣਥੱਕ ਪਿਆਰ ਸੀਗਾ, ਜਿਸ ਕਰਕੇ ਚੰਨੀ ਜੀ ਬੜੀ ਵੱਡੀ ਲੀਡ ਦੇ ਨਾਲ ਜਿੱਤ ਗਿਆ।
ਤੁਹਾਡੇ ਚਰਨਜੀਤ ਸਿੰਘ ਚੰਨੀ ਹੋਣਾਂ ਨਾਲ ਕੋਈ ਗੱਲ ਹੋਈ, ਕਿਹੋ ਜਿਹਾ ਮਹਿਸੂਸ ਕਰ ਰਹੇ ਨੇ ਉਹ?
ਹਾਂਜੀ, ਨਹੀਂ, ਚੰਨੀ ਜੀ ਮੈਨੂੰ ਮਿਲੇ ਨਹੀਂ ਅਜੇ ਤੱਕ। ਅਸੀਂ ਅੰਦਰ ਹੀ ਸੀਗੇ ਕਾਊਂਟਿੰਗ ਦੇ ਵਿੱਚ, ਹੁਣ ਅਸੀਂ ਬਾਹਰ ਆਏ ਹਾਂ। ਚੰਨੀ ਜੀ ਖੁਸ਼ ਨੇ, ਚੰਨੀ ਜੀ ਨੇ ਬੜੀ ਵੱਡੀ ਲੀਡ ਦਿੱਤੀ ਹੈ ਔਰ ਚੰਨੀ ਜੀ ਨੇ ਜੋ ਕਿਹਾ ਸੀਗਾ ਕਿ ਮੈਂ ਨਸ਼ੇ ਦੇ ਖਿਲਾਫ ਲੜਾਈ ਲੜੂੰਗਾ, ਅਸੀਂ ਉਹਨਾਂ ਦੇ ਨਾਲ ਖੜੇ ਹੋਵਾਂਗੇ।
ਤੁਹਾਨੂੰ ਲੱਗਦਾ ਹੈ ਕਿ ਜੇਕਰ ਸੁਸ਼ੀਲ ਕੁਮਾਰ ਰਿੰਕੂ ਪਾਰਟੀ ਨਾ ਜਿੱਤ ਛੱਡਦੇ ਤਾਂ ਉਹਨਾਂ ਦਾ ਅੱਜ ਆਹ ਹਾਲ ਨਹੀਂ ਹੋਣਾ ਸੀ?
ਦੇਖੋ ਮੈਡਮ, ਇਹ ਤਾਂ ਹੁਣ ਲੋਕਾਂ ਦਾ ਫਤਵਾ ਹੈ, ਲੋਕਾਂ ਨੇ ਫਤਵਾ ਦਿੱਤਾ। ਹੁਣ ਰਿੰਕੂ ਜੀ ਦਾ ਅਸੀਂ ਕੁਝ ਨਹੀਂ ਕਹਿ ਸਕਦੇ। ਮੈਂਬਰ ਪਾਰਲੀਮੈਂਟ ਜਿੱਤ ਗਏ ਸੀਗੇ ਆਮ ਆਦਮੀ ਪਾਰਟੀ ਵੱਲੋਂ, ਪਾਰਟੀ ਛੱਡਤੀ, ਹੁਣ ਮੈਂਬਰ ਪਾਰਲੀਮੈਂਟ ਤੋਂ ਤੇ ਬਾਅਦ ਪ੍ਰਧਾਨ ਮੰਤਰੀ ਦੀ ਸੀਟ ਹੀ ਹੈ। ਹੁਣ ਜੋ ਲੋਕ ਕਹਿੰਦੇ, ਲੋਕ ਬਹੁਤ ਸਮਝਦਾਰ ਨੇ, ਲੋਕ ਨਹੀਂ ਚਾਹੁੰਦੇ ਵੀ ਆਪਣਾ ਫਾਇਦਾ ਸੋਚੇ, ਲੋਕ ਸਮਾਜ ਦਾ ਵੀ ਫਾਇਦਾ ਕਰਨਾ ਪੈਂਦਾ, ਲੋਕਾਂ ਦਾ ਵੀ ਫਾਇਦਾ ਕਰਨਾ ਪੈਂਦਾ, ਤਾਂ ਹੀ ਲੀਡਰ ਅੱਗੇ ਵੱਧਦਾ।
ਤੇ ਜੋ ਲੋਕ ਕਹਿ ਰਹੇ ਸੀਗੇ ਕਿ ਚੰਨੀ ਜੀ ਜਿਹੜੇ ਨੇ ਜਲੰਧਰ ਤੋਂ ਨਹੀਂ ਹੈ, ਵੋਟਾਂ ਜਿੱਤਣ ਤੋਂ ਬਾਅਦ ਜਲੰਧਰ ਦੇ ਵਿੱਚ ਨਜ਼ਰ ਨਹੀਂ ਆਉਣਗੇ?
ਦੇਖੋ, ਉਹ ਲੋਕ ਜਿਹੜੇ ਕਹਿ ਰਹੇ ਸੀ ਕਿ ਚੰਨੀ ਜੀ ਜਲੰਧਰ ਦੇ ਨਹੀਂ ਹੈਗੇ, ਚੰਨੀ ਜੀ ਬੜੀ ਵੱਡੀ ਫਿਗਰ ਸੀਗੇ। ਅਸੀਂ ਚੰਨੀ ਜੀ ਨੂੰ ਐਜ਼ ਏ ਮੁੱਖ ਮੰਤਰੀ ਪੰਜਾਬ ਦਾ ਦੇਖਿਆ, ਉਹਨਾਂ ਦੇ ਕੰਮ ਦੇਖੇ ਸੀਗੇ ਔਰ ਅੱਜ ਲੋਕਾਂ ਨੇ ਵੀ ਉਹਨਾਂ ਦੇ ਕੰਮ ਦੇਖੇ ਆ। ਔਰ ਲੋਕਾਂ ਨੇ ਇਹ ਨਹੀਂ ਦੇਖਿਆ ਕਿ ਚੰਨੀ ਜੀ ਬਾਹਰਲੇ, ਲੋਕਾਂ ਨੇ ਕਿਹਾ ਕਿ ਚੰਨੀ ਇਨਸਾਨ ਚੰਗਾ ਹੈ, ਕੰਮ ਕਰਨ ਨੂੰ ਵਧੀਆ, ਇਸ ਕਰਕੇ ਲੋਕਾਂ ਨੇ ਫਤਵਾ ਦਿੱਤਾ ਹੈ ਵੋਟਾਂ ਦਾ।
ਸੋ ਇਹ ਸਨ ਸਾਡੇ ਨਾਲ ਐਕਸ ਐਮਐਲਏ ਰਜਿੰਦਰ ਬੇਰੀ, ਜਿਨ੍ਹਾਂ ਨੇ ਦੱਸਿਆ ਕਿ ਜਲੰਧਰ ਦੇ ਵਿੱਚ ਕਾਂਗਰਸ ਨੂੰ ਲੋਕਾਂ ਨੇ ਸਿਰ ਮੱਥੇ ਤੇ ਰੱਖ ਕੇ ਪਿਆਰ ਦਿੱਤਾ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, ਜਲੰਧਰ।